ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਮੇਰਾ ਨਾਮ ਹੈ ਪਰਮਿੰਦਰ, ਤੁਸੀਂ ਦੇਖ ਰਹੇ ਹੋ Techno Romana. ਦੋਸਤੋ, ਅੱਜ ਆਪਾਂ Android phone ਦੀ ਬੈਟਰੀ ਹੈਲਥ ਬਾਰੇ ਗੱਲ ਕਰਾਂਗੇ। ਜੇਕਰ ਤੁਸੀਂ ਵੀ ਆਪਦੇ ਸਮਾਰਟਫੋਨ ਨੂੰ 2-4 ਸਾਲ ਚਲਾਉਣੇ ਹੋ, ਲੰਮਾ ਸਮਾਂ ਚਲਾਉਂਦੇ ਹੋ, ਛੇਤੀ ਆਪਦੇ ਮੋਬਾਇਲ ਨੂੰ ਨਹੀਂ ਬਦਲਦੇ, ਤਾਂ ਤੁਹਾਡੇ ਮੋਬਾਇਲ ਦੀ ਬੈਟਰੀ ਹੈਲਥ ਤੁਸੀਂ ਦੇਖਿਆ ਹੋਣਾ ਕਿ ਟਾਈਮ ਦੇ ਨਾਲ ਘਟਦੀ ਜਾਂਦੀ ਹੈ। ਜੇ ਆਪਾਂ ਮੋਬਾਇਲ ਨੂੰ 2-3 ਸਾਲ ਚਲਾਉਂਦੇ ਜਾਂ 4 ਸਾਲ, ਕਈ ਮੇਰੇ ਦੋਸਤ ਕਈ ਵਾਰੀ 4-5 ਸਾਲ ਵੀ ਮੋਬਾਇਲ ਨੂੰ ਜਾਂ 6 ਸਾਲ ਤੱਕ ਵੀ ਚਲਾ ਲੈਂਦੇ ਆ, ਇਹੋ ਜਿਹੇ ਹੈਗੇ ਆ, ਛੇਤੀ ਨਹੀਂ ਬਦਲਦੇ। ਤਾਂ ਉਹਨਾਂ ਗੱਲਾਂ ਦੇ ਵਿੱਚ ਆਪਾਂ ਨੂੰ ਸਮੱਸਿਆ ਇਹ ਆਉਂਦੀ ਹੈ ਕਿ ਆਪਣੀ ਬੈਟਰੀ ਹੈਲਥ ਘੱਟ ਜਾਂਦੀ ਹੈ ਬਹੁਤ ਜਲਦੀ, ਠੀਕ ਹੈ ਨਾ? ਤਾਂ ਆਪਾਂ ਨੂੰ ਕਈ ਵਾਰੀ ਬੈਟਰੀ ਬਦਲਾਉਣੀ ਪੈਂਦੀ ਹੈ। ਕਿਹੜੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ ਵੀ ਬੈਟਰੀ ਹੈਲਥ ਆਪਣੀ ਲੰਮਾ ਸਮਾਂ ਸਾਥ ਨਿਭਾਵੇ? ਤੁਸੀਂ ਗਲਤੀਆਂ ਕਰਦੇ ਹੋ ਕੁਛ ਦੋਸਤੋ, ਮੈਂ ਤੁਹਾਨੂੰ ਦੱਸੂਗਾ ਕਿ ਤੁਸੀਂ ਉਹ ਗਲਤੀਆਂ ਨਹੀਂ ਕਰਨੀਆਂ ਜਿਸ ਨਾਲ ਕਿ ਤੁਹਾਡੀ ਬੈਟਰੀ ਹੈਲਥ ਲੰਮਾ ਸਮਾਂ ਤੁਹਾਡਾ ਸਾਥ ਨਿਭਾਊਗੀ। ਹੁਣ ਦੋਸਤੋ, ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਚਾਰਜਿੰਗ ਹੈਬਿਟ ਦੀ, ਮਤਲਬ ਤੁਸੀਂ ਚਾਰਜਿੰਗ ਕਰਨ ਵੇਲੇ ਕਿਹੜੀਆਂ ਗੱਲਾਂ ਦਾ ਗਲਤੀ ਕਰਦੇ ਹੋ। ਸਭ ਤੋਂ ਪਹਿਲੀ ਗੱਲ ਇਹ ਹੁੰਦੀ ਦੋਸਤੋ ਕਿ ਤੁਸੀਂ ਆਪਦੇ ਸਮਾਰਟਫੋਨ ਨੂੰ ਜਦੋਂ ਚਾਰਜ ਕਰਨਾ ਹੈ, ਪਹਿਲਾਂ ਮੰਨ ਕੇ ਚੱਲੋ ਵੀ ਤੁਸੀਂ ਆਪਦੇ ਸਮਾਰਟਫੋਨ ਨੂੰ ਵਰਤੀ ਜਾਂਦੇ ਆ, ਮੰਨ ਕੇ ਚੱਲੋ ਕੋਈ ਹੈਵੀ ਕੰਮ ਕਰੀ ਜਾਂਦੇ ਜਾਂ ਕੋਈ ਵੀਡੀਓ ਰਿਕਾਰਡ ਕਰਕੇ ਹਟੇ ਆ ਜਾਂ ਕੋਈ ਫੋਟੋ ਵਾਹਵਾ ਖਿੱਚ ਕੇ ਹਟੇ ਆ, ਠੀਕ ਹੈ, ਕੋਈ ਉਹੋ ਜਿਹਾ ਕੰਮ ਕਰਕੇ ਹਟੇ ਆ ਸਮਾਰਟਫੋਨ ਦੇ ਉੱਪਰ, ਕਾਫੀ ਲੰਮਾ ਸਮਾਂ ਵਰਤਿਆ ਤੁਸੀਂ, ਜਾਂ ਕੋਈ ਰੀਲਾਂ ਦੇਖ ਰਹੇ ਸੀ, ਕੁਛ ਵੀ ਕਰ ਰਹੇ ਸੀ, ਮਤਲਬ ਲੰਮਾ ਸਮਾਂ ਫੋਨ ਨੂੰ ਵਰਤਿਆ, ਅੱਧਾ ਘੰਟਾ ਘੰਟਾ, ਤੁਹਾਡਾ ਫੋਨ ਥੋੜ੍ਹਾ ਬਹੁਤਾ ਗਰਮ ਹੈ ਜਾਂ ਕਿਵੇਂ ਵੀ ਹੈ, ਤੁਸੀਂ ਨਾਲ ਦੀ ਨਾਲ ਉਹਨੂੰ ਚਾਰਜ ਨਹੀਂ ਲਗਾਉਣਾ। ਇਹ ਇੱਕ ਗਲਤੀ ਹੁੰਦੀ ਹੈ। ਬੈਟਰੀ ਦੇ ਉੱਪਰ ਉਹਦਾ ਬਹੁਤ ਇਫੈਕਟ ਪੈਂਦਾ ਦੋਸਤੋ, ਉਸ ਨਾਲ ਬੈਟਰੀ ਹੈਲਥ ਘਟਦੀ ਹੈ। ਇੱਕ ਤਾਂ ਤੁਸੀਂ ਇਹ ਗਲਤੀ ਨਹੀਂ ਕਰਨੀ। ਦੂਜੀ ਗਲਤੀ ਦੋਸਤੋ ਤੁਸੀਂ ਇਹ ਕਰਦੇ ਆ ਕਿ ਜਦੋਂ ਵੀ ਮੋਬਾਈਲ ਆਪਣਾ ਚਾਰਜ ਦੇ ਉੱਪਰ ਲੱਗਿਆ ਹੁੰਦਾ ਹੈ, ਤੁਸੀਂ ਕੀ ਕਰਦੇ ਆ, ਚਾਰਜ ਦੇ ਉੱਪਰੋਂ ਲਾਹ ਕੇ ਮੋਬਾਈਲ ਨੂੰ ਨਾਲ ਦੀ ਨਾਲ ਉਹਨੂੰ ਵਰਤਣਾ ਸ਼ੁਰੂ ਕਰ ਦਿੰਦੇ ਹੋ। ਤੁਸੀਂ ਐ ਨਹੀਂ ਕਰਨਾ, ਇਹ ਨਾਲ ਵੀ ਬੈਟਰੀ ਹੈਲਥ 'ਤੇ ਬਹੁਤ ਵੱਡਾ ਇਫੈਕਟ ਪੈਂਦਾ। ਮੈਂ ਦੇਖਿਆ ਜ਼ਿਆਦਾਤਰ ਲੋਕ ਇਸ ਤਰੀਕੇ ਨਾਲ ਹੀ ਕਰਦੇ ਆ ਕਿ ਫੋਨ ਨੂੰ ਫਟਾਫਟ ਲਾਇਆ ਅਤੇ ਨਾਲ ਦੀ ਨਾਲ ਉਹਨੂੰ ਵਰਤਣਾ ਸ਼ੁਰੂ ਕਰ ਦਿੰਦੇ ਆ। ਕੋਈ ਗੇਮ ਖੇਡਣ ਲੱਗ ਜਾਂਦਾ, ਕੋਈ ਕੁਛ ਕਰਨ ਲੱਗ ਜਾਂਦਾ। ਮਤਲਬ ਚਲੋ ਆਪਾਂ ਕਿਸੇ ਨੂੰ ਕੋਈ ਨੋਰਮਲ ਕੋਈ ਆਪਾਂ ਨੂੰ ਐਮਰਜੈਂਸੀ ਹੈ ਤਾਂ ਆਪਾਂ ਵਰਤ ਸਕਦੇ ਹਾਂ। ਜੇਕਰ ਆਪਾਂ ਨੂੰ ਕੋਈ ਐਮਰਜੈਂਸੀ ਨਹੀਂ ਹੈਗੀ ਤਾਂ ਤੁਸੀਂ ਨਾਲ ਦੀ ਨਾਲ ਨਹੀਂ ਵਰਤਣਾ। ਘੱਟ ਤੋਂ ਘੱਟ ਵੀ ਤੁਸੀਂ 15 ਮਿੰਟ ਜਾਂ 20 ਮਿੰਟ ਦੀ ਹੋ ਸਕਦਾ ਵੇਟ ਕਰ ਸਕਦੇ ਹੋ ਤੇ ਕਰਕੇ ਉਸ ਤੋਂ ਬਾਅਦ ਸਮਾਰਟਫੋਨ ਨੂੰ ਵਰਤਣਾ। ਇਸ ਨਾਲ ਤੁਹਾਡੇ ਮੋਬਾਇਲ ਦੀ ਬੈਟਰੀ ਬਹੁਤ ਵਧੀਆ ਬਣੀ ਰਹਿੰਦੀ ਹੈ, ਠੀਕ ਹੈ ਦੋਸਤੋ। ਇੱਕ ਤੁਸੀਂ ਸਮਾਰਟਫੋਨ ਨੂੰ ਕੀ ਹੈ, ਕਈ ਵਾਰੀ ਤੁਸੀਂ ਬਹੁਤ ਘਟਨਾਵਾਂ ਇਸ ਤਰੀਕੇ ਦੀਆਂ ਦੇਖੀਆਂ ਹੋਣੀਆਂ ਕਿ ਸਮਾਰਟਫੋਨ ਦੀ ਬੈਟਰੀ ਫਟ ਜਾਂਦੀ ਹੈ, ਮੋਬਾਇਲ ਫਟਣ ਦੀਆਂ ਘਟਨਾ ਤੁਸੀਂ ਬਹੁਤ ਸੁਣੀਆਂ ਹੋਣੀਆਂ ਅੱਜ ਕੱਲ੍ਹ। ਉਹਦਾ ਕਾਰਨ ਵੀ ਇਹੀ ਹੁੰਦਾ ਕਿ ਤੁਸੀਂ ਜਾਂ ਤਾਂ ਗਰਮ ਗਰਮ ਮੋਬਾਇਲ ਨੂੰ ਪਹਿਲਾਂ ਕੁਛ ਵਰਤ ਕੇ ਹਟੇ, ਚਾਰਜ ਲਾਤਾ, ਕਈ ਵਾਰੀ ਮੋਬਾਇਲ ਫਟ ਵੀ ਜਾਂਦਾ ਇਸ ਤਰੀਕੇ ਨਾਲ। ਗਰਮੀ ਦੀ ਰੁੱਤ ਦੇ ਵਿੱਚ ਖਾਸ ਇਹ ਗੱਲਾਂ ਦਾ ਖਿਆਲ ਰੱਖਣਾ ਹੁੰਦਾ। ਇੱਕ ਤੁਸੀਂ ਮੋਬਾਇਲ ਨੂੰ ਚਾਰਜ ਲਾ ਕੇ ਬੈੱਡ ਦੇ ਗੱਦੇ ਦੇ ਉੱਪਰ, ਠੀਕ ਹੈ, ਕੋਈ ਕੰਬਲ ਦੇ ਉੱਪਰ ਜਾਂ ਕੋਈ ਸਿਰਹਾਣੇ ਦੇ ਥੱਲੇ ਰੱਖਣਾ। ਇਸ ਤਰੀਕੇ ਨਾਲ ਤੁਸੀਂ ਮੋਬਾਇਲ ਫੋਨ ਨੂੰ ਚਾਰਜ ਤੇ ਲਾ ਕੇ ਨਹੀਂ ਰੱਖਣਾ, ਠੀਕ ਹੈ ਨਾ? ਕੋਈ ਗਰਮ ਥਾਂ ਤੇ ਨਹੀਂ ਰੱਖਣਾ ਜਿੱਥੇ ਗਰਮੈਸ਼ ਹੋਵੇ, ਠੀਕ ਹੈ? ਹੋ ਸਕਦਾ ਵੀ ਤੁਸੀਂ ਉਸ ਨੂੰ ਠੰਡੀ ਜਗ੍ਹਾ ਤੇ ਜਾਂ ਨਾਰਮਲ ਜਗ੍ਹਾ ਤੇ ਰੱਖਣਾ। ਦੂਜੀ ਗੱਲ ਵੀ ਤੁਸੀਂ ਚਾਰਜ ਲੱਗਿਆ, ਜੇ ਤੁਸੀਂ ਮੋਬਾਈਲ ਦੇ ਉੱਪਰ ਕੇਸ ਵਰਤਦੇ ਹੋ, ਠੀਕ ਹੈ ਨਾ, ਬੈਕ ਕਵਰ ਲੱਗਿਆ ਹੁੰਦਾ ਤੁਹਾਡੇ ਮੋਬਾਈਲ ਤੇ, ਤੁਸੀਂ ਉਸ ਨੂੰ ਉਤਾਰ ਕੇ ਫੇਰ ਚਾਰਜ ਤੇ ਲਗਾਓ। ਕੀ ਹੁੰਦਾ ਕਿ ਮੋਬਾਈਲ ਦੇ ਬੈਕ ਸਾਈਡ ਤੇ ਬਹੁਤ ਹੀਟ ਪੈਦਾ ਹੋਣ ਲੱਗ ਜਾਂਦੀ ਹੈ, ਫਿਰ ਉਸ ਕਾਰਨ ਉਸ ਨੂੰ ਹਵਾ ਨਹੀਂ ਮਿਲਦੀ, ਕਵਰ ਪਿੱਛੋਂ ਚੜ੍ਹਿਆ ਹੁੰਦਾ, ਤਾਂ ਫਿਰ ਮੋਬਾਈਲ ਕਈ ਵਾਰੀ ਫਟਣ ਦੇ ਚਾਂਸ ਬਹੁਤ ਹੋ ਜਾਂਦੇ ਆ। ਅਕਸਰ ਹਾਦਸੇ ਦੇਖੇ ਮੈਂ ਇਸ ਤਰੀਕੇ ਦੇ, ਬੈਕ ਸਾਈਡ ਤੇ ਜਾਂ ਗੀਝਿਆਂ ਦੇ ਵਿੱਚ ਜਾਂ ਜੇਬ ਦੇ ਵਿੱਚ ਪੈਂਟ ਦੀ ਕਈ ਵਾਰੀ ਫੋਨ ਪਾਏ ਆ, ਬਹੁਤ ਲੋਕਾਂ ਦੇ ਅੱਗ ਵੀ ਲੱਗ ਜਾਂਦੀ। ਤੁਸੀਂ ਅਕਸਰ ਖਬਰਾਂ ਜਾਂ ਕਿਤੇ ਨਿਊਜ਼ ਦੇਖੀ ਹੀ ਹੋਣੀ ਹੈ। ਜਾਂ ਫਿਰ ਬਹੁਤੇ ਦੋਸਤ ਇਸ ਤਰੀਕੇ ਨਾਲ ਵੀ ਕਰਦੇ ਆ ਕਿ ਫੋਨ ਨੂੰ ਇੱਕ ਚਾਰਜ ਲਗਾ ਕੇ ਉੱਪਰੋਂ ਵਰਤੀ ਜਾਂਦੇ ਆ, ਗੇਮ ਖੇਡੀ ਜਾਂਦੇ, ਨਾਲ ਚਾਰਜ ਲੱਗਿਆ ਹੁੰਦਾ, ਜਾਂ ਫਿਰ ਉਹ ਗੱਲਾਂ ਮਾਰੀ ਜਾਂਦੇ ਆ ਫੋਨ ਤੇ, ਉੱਧਰੋਂ ਚਾਰਜ ਤੇ ਲੱਗਿਆ ਹੁੰਦਾ। ਇਹ ਗਲਤੀ ਵੀ ਤੁਸੀਂ ਨਹੀਂ ਕਰ, ਬੈਟਰੀ ਤੇ ਇਸ ਦਾ ਬਹੁਤ ਵੱਡਾ ਫਰਕ ਪੈਂਦਾ, ਬਹੁਤ ਵੱਡਾ ਇਫੈਕਟ ਪੈਂਦਾ ਬੁਰਾ। ਇੱਕ ਪਾਸੇ ਤੋਂ ਫੋਨ ਚਾਰਜ ਹੋ ਰਿਹਾ, ਦੂਜੇ ਪਾਸੇ ਉਸ ਨੂੰ ਤੁਸੀਂ ਵਰਤ ਰਹੇ ਆ, ਠੀਕ ਹੈ ਨਾ? ਨਾ ਤਾਂ ਉਹ ਚਾਰਜ ਹੋ ਰਿਹਾ ਚੰਗੇ ਤਰੀਕੇ ਨਾਲ ਤੇ ਨਾ ਉਹ ਡਾਊਨ ਹੋ ਰਿਹਾ, ਠੀਕ ਹੈ ਨਾ? ਤੋਂ ਬੈਟਰੀ ਤੇ ਬਹੁਤ ਜ਼ੋਰ ਪੈਂਦਾ ਉਸ ਚੀਜ਼ ਦਾ, ਤਾਂ ਫਿਰ ਕਈ ਵਾਰੀ ਫੋਨ ਫਟਣ ਦੇ ਚਾਂਸ ਵੀ ਹੁੰਦੇ ਆ। ਤਾਂ ਇਹ ਗਲਤੀਆਂ ਤੁਸੀਂ ਕਦੇ ਵੀ ਭੁੱਲ ਕੇ ਵੀ ਨਾ ਕਰੋ। ਇੱਕ ਤੁਸੀਂ ਦੇਖਿਆ ਹੋਣਾ ਦੋਸਤੋ, ਮੋਬਾਈਲ ਦੇ ਵਿੱਚ ਹੁਣ ਅੱਜ ਕੱਲ੍ਹ ਫੀਚਰ ਆਉਣ ਲੱਗ ਗਿਆ 80% ਬੈਟਰੀ ਦਾ, ਠੀਕ ਹੈ ਨਾ? ਕਿ ਮਤਲਬ ਵਿੱਚ ਜਾ ਕੇ ਸੈਟਿੰਗ ਹੁੰਦੀ ਹੈ ਮੋਬਾਈਲ ਦੀ ਸੈਟਿੰਗ ਦੇ ਵਿੱਚ ਕਿ 80% ਤੇ ਜਾ ਕੇ ਮੋਬਾਈਲ ਆਪਣੇ ਆਪ ਰੁਕ ਜਾਂਦਾ। ਉਹ ਸੈਟਿੰਗ ਦੋਸਤੋ ਮੈਂ ਦੇਖੀ ਹੈ ਵਰਤ ਕੇ, ਉਹ ਸੈਟਿੰਗ ਸਿਰਫ ਵੈਸੇ ਹੀ ਬਣਾਈ ਹੈ, ਮਤਲਬ ਦੇਖਣ ਨੂੰ ਉਹ ਸੈਟਿੰਗ ਤੁਹਾਡੇ ਸ਼ੋਅ ਕਰੂਗੀ ਕਿ 80% ਤੇ ਮੋਬਾਈਲ ਰੁਕ ਗਿਆ, ਪਰ ਉਹ ਐਕਚੁਅਲੀ ਇੱਦਾਂ ਨਹੀਂ ਹੁੰਦਾ। ਮੋਬਾਈਲ ਤੁਹਾਡਾ ਉਸ ਤੋਂ ਬਾਅਦ ਵੀ ਚਾਰਜ ਹੋ ਰਿਹਾ ਹੁੰਦਾ। ਮੈਂ ਇਹ ਚੀਜ਼ ਨੂੰ ਆਪਦੀ ਲਾਈਫ ਦੇ ਵਿੱਚ ਅਜਮਾ ਕੇ ਦੇਖਿਆ, ਠੀਕ ਹੈ ਨਾ? ਰੀਅਲ ਦੇ ਵਿੱਚ ਇਸ ਤਰੀਕੇ ਨਾਲ ਨਹੀਂ ਹੁੰਦਾ। ਤੁਸੀਂ 80% ਵਾਲੀ ਆਪਸ਼ਨ ਨੂੰ ਕਦੇ ਵੀ ਔਨ ਨਹੀਂ ਕਰਨਾ। ਤੇ ਤੁਸੀਂ ਕਰਨਾ ਕੀ ਹੈ, ਜਦੋਂ ਮੋਬਾਈਲ ਨੂੰ ਚਾਰਜ ਕਰਨਾ, ਤੁਸੀਂ ਘੱਟ ਤੋਂ ਘੱਟ ਵੀ 20-25% ਜਾਂ 30% ਤੱਕ ਤੁਸੀਂ ਮੋਬਾਈਲ ਉਹਨੂੰ ਡਾਊਨ ਨਹੀਂ ਹੋਣ ਦੇਣਾ ਚਾਰਜਿੰਗ ਤੋਂ। ਕੋਈ ਐਮਰਜੈਂਸੀ ਦੇ ਵਿੱਚ ਹੋ ਜੇ ਤਾਂ ਕੋਈ ਖਾਸ ਗੱਲ ਨਹੀਂ, ਪਰ 30-35% ਤੇ ਤੁਸੀਂ ਚਾਰਜ ਲਾ ਦੇਣਾ। ਉਸ ਤੋਂ ਬਾਅਦ ਤੁਸੀਂ ਘੱਟੋ ਘੱਟ ਵੀ 95% ਤਾਂ ਮੋਬਾਈਲ ਨੂੰ ਚਾਰਜ ਕਰਨਾ ਹੀ ਹੈ, 95 96 ਕਰ ਲਓ, ਠੀਕ ਹੈ ਨਾ? ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਕ ਤੁਸੀਂ ਇਸ ਤਰੀਕੇ ਨਾਲ ਨਹੀਂ ਕਰਨਾ ਕਿ ਮੋਬਾਈਲ ਨੂੰ ਵਾਰੀ-ਵਾਰੀ 5% ਡਾਊਨ ਹੋਇਆ ਚਾਰਜ ਲਾਤਾ, 10% ਡਾਊਨ ਹੋਇਆ ਫਿਰ ਚਾਰਜ ਲਾਤਾ, ਫਿਰ ਕੱਢ ਲਿਆ, ਥੋੜ੍ਹਾ ਜਿਹਾ ਵਰਤ ਲਿਆ, ਥੋੜ੍ਹਾ ਜਿਹਾ ਡਾਊਨ ਹੋਣ ਦਿੰਦੇ ਨਹੀਂ ਫੋਨ ਨੂੰ, ਫਿਰ ਚਾਰਜ ਲਾ ਦਿੰਦੇ ਆ। ਇਸ ਨਾਲ ਵੀ ਬੈਟਰੀ ਹੈਲਥ 'ਤੇ ਬਹੁਤ ਜ਼ਿਆਦਾ ਬੁਰਾ ਇਫੈਕਟ ਪੈਂਦਾ। ਜੇ ਤੁਸੀਂ ਮੇਰੀਆਂ ਇਸ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਡੇ ਮੋਬਾਈਲ ਦੀ ਬੈਟਰੀ ਬਹੁਤ ਲੰਮਾ ਸਮਾਂ ਤੁਹਾਡਾ ਸਾਥ ਨਿਭਾਊਗੀ, 4-5 ਸਾਲ ਬੈਟਰੀ ਦੀ ਹੈਲਥ ਬਹੁਤ ਵਧੀਆ ਬਣੀ ਰਹੂਗੀ। ਇਹ ਚੀਜ਼ਾਂ ਨੂੰ ਤੁਸੀਂ ਵਰਤ ਕੇ ਦੇਖੋ, ਤੁਸੀਂ ਨੁਕਸਾਨ ਤੋਂ ਵੀ ਬਚੋਗੇ, ਤੁਹਾਡਾ ਫਾਇਦਾ ਵੀ ਬਹੁਤ ਹੋਊਗਾ, ਮੋਬਾਈਲ ਤੁਹਾਡਾ ਲੰਮਾ ਸਮਾਂ ਸਾਥ ਵੀ ਨਿਭਾਊਗਾ ਬੈਟਰੀ। ਜਾਣਕਾਰੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਇਹੋ ਜਿਹੀਆਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਧੰਨਵਾਦ ਦੋਸਤੋ।